ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਇੱਕ ਮੱਝ ਤੁਹਾਨੂੰ ਤਿਆਰ ਦਿਖਾਉਣੀ ਆ, ਥੋੜੇ ਦਿਨ ਖੜਦੀ ਆ, ਤੇ ਦੋ ਮੱਝਾਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ ਤੇ ਸਾਰੇ ਨਾਰਮਲੀ ਰੇਟ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਵੀ ਤੁਹਾਨੂੰ ਆ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਅਸੀਂ ਤਾਂ ਨਾਲ ਹੋ ਗਏ ਨੇ, ਉੱਦਾਂ ਹੀ ਆ ਗਏ ਅੱਜ, ਪੱਠੇ ਪੁੱਠੇ ਲਿਆਂਦੇ ਤਾਂ ਮੀਂਹ ਕਣੀ ਦਾ ਮੌਸਮ ਹੀ ਫਿਰ ਡੰਗਰ ਡੁੰਗਰ ਅੱਜ ਹੀ ਆਏ ਮੇਰੇ ਕੋਲ ਸਾਰੇ, ਉਹ ਵੀ ਆ ਵੀ ਆ ਵੀ ਤਿੰਨੇ ਚਾਰੇ ਅੱਜ ਹੀ ਡੰਗਰ ਆਏ ਆ।
ਮੀਂਹ ਦੇ ਇੰਨਾ ਪੈਣ ਦਿਆ ਤੇ ਦਸ ਮਿੰਟ ਬਾਹਰ ਖਲੋ ਜਾਣਾ ਸੀ, ਆਪੇ ਨਹਾਤਾ ਜਾਣਾ ਸੀ।
ਆਹੋ, ਮੀਂਹ ਨਹੀਂ ਨਾ ਪਿਆ ਹੁਣ। ਹੋਰ ਸੁਣਾਓ, ਠੀਕ ਠਾਕ ਸਿੱਧਾ?
ਮੀਂਹ ਤੇ ਸਭ ਵਧੀਆ ਜੀ।
ਹਾਂਜੀ।
ਤੇ ਅੱਜ ਫਿਰ ਚਾਰ ਆ।
ਚਾਰ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ। ਤੇ ਬੇਨਤੀ ਹੈ ਕਿ ਤੁਹਾਡੇ ਗੜੀ ਇਦਾਂ ਵਾ, ਬੜੇ ਵੀਰ ਭਰਾਵਾਂ ਦੇ ਫੋਨ ਆਉਂਦੇ, ਭਾਜੀ ਹਰਪ੍ਰੀਤ ਵਿੱਚ ਆਓ ਨਾ, ਵਿੱਚ ਆਓ, ਤੇ ਕਿਸੇ ਦਿਨ ਆਪਾਂ ਆਈਏ ਵੀਡੀਓ ਦੇ ਵਿੱਚ ਸਾਹਮਣੇ ਕਿਸੇ ਦਿਨ।
ਠੀਕ ਆ। ਅੱਛਾ, ਕੋਈ ਗੱਲ ਨਹੀਂ, ਜਦੋਂ ਤੁਸੀਂ ਕਹੋਗੇ ਆਪਾਂ ਆ ਜਾਂਗੇ ਤਾਂ।
ਨਹੀਂ, ਮੈਂ ਤਾਂ ਫਿਰ ਕੱਲ੍ਹ ਹੀ ਪਾ ਦੀ ਆਪਾਂ ਤੁਹਾਡੀ ਵੀਡੀਓ।
ਕੋਈ ਗੱਲ ਨਹੀਂ, ਪਾ ਦਾਂਗੇ, ਕੱਲ੍ਹ ਹੀ ਪਾ ਦਾਂ।
ਮੇਰੇ ਕਹਿਣ ਤੇ ਪਾਓਗੇ ਨਾ ਗੱਲ?
ਹੁਣ ਹੁਣ ਤੁਹਾਡੀ ਮੋੜ ਥੋੜ੍ਹਾ ਸਕਦੇ ਆਪਾਂ ਤੁਸੀਂ।
ਨਹੀਂ ਫਿਰ ਮੇਰੇ ਭਾਵੇਂ ਤੁਸੀਂ ਹੋਰ ਮੋੜੋ, ਕਿਸੇ ਦੀ ਨਾ ਮੋੜੋ, ਮੇਰੇ ਕਹਿਣ ਤੇ ਪਾਓ।
ਕੋਈ ਗੱਲ ਨਹੀਂ ਤੁਹਾਡੇ।
ਸਾਰੇ ਵੀਰ ਭਰਾਵਾਂ ਦੇ ਨਾ ਬੜੇ ਮੈਨੂੰ ਫੋਨ ਚਲਾਉਂਦੇ ਆ, ਭਾਈ ਹਰਪ੍ਰੀਤ ਵੇਖਣਾ ਮਤਲਬ ਕਿੱਦਾਂ ਦੇ ਆ, ਕੀ ਹਿਸਾਬ ਦਾ ਆ।
ਹਾਂਜੀ, ਸਾਨੂੰ ਵੀ ਬੜੇ ਫੋਨ, ਬੜਾ ਕੁਛ ਲੋਕੀ ਪੁੱਛਦੇ ਆ ਵੀ ਕੀ ਆ, ਕਿੱਥੋਂ ਦੇ ਰਹਿਣ ਵਾਲੇ ਆ, ਕੀ ਸਾਰੇ ਕੁਛ ਪੁੱਛਦੇ ਆ।
ਹਾਂਜੀ ਹਾਂਜੀ ਹਾਂਜੀ। ਚਲੋ ਇੰਨਾ ਵੀ ਥੋੜਾ ਚਲੋ ਸਾਹਮਣੇ ਆ ਜਾਓਗੇ ਤਾਂ ਕੋਈ ਗੱਲ ਨਹੀਂ ਹੈ। ਚੱਲ ਪੈ ਦਿਨ ਅੱਜ ਆਈਏ ਜਾਂ ਤੁਸੀਂ ਕੱਲ੍ਹ ਫਿਰ ਪਾਓ, ਪੱਕੀ ਆਪਣੀ ਗੱਲ।
ਚਲੋ ਕੋਈ ਨਹੀਂ, ਫਿਰ ਅੱਜ ਸ਼ਾਮ ਨੂੰ ਪਾ ਦਾਂਗੇ ਸੱਤ, ਅੱਜ ਦੋ ਤਰੀਕ ਸ਼ਾਮ ਨੂੰ।
ਅੱਜ ਕਿੰਨੀ ਤਰੀਕ ਜੀ ਅੱਜ?
ਅੱਜ ਵੀਡੀਓ ਤੇ ਆਪਣੀ ਚਲੋ ਇੱਕ ਤਰੀਕ ਨੂੰ ਬਣਦੀ ਆ, ਪਰ ਦੋ ਤਰੀਕ ਨੂੰ ਸ਼ਾਮ ਨੂੰ ਫਿਰ ਆਪਾਂ ਸੱਤ ਵਜੇ ਵੀਡੀਓ ਪਾਵਾਂ।
ਹਾਂਜੀ ਹਾਂਜੀ। ਪੱਕਾ ਮੇਰੇ ਕਹਿਣ ਤੇ ਪੱਕਾ ਜੀ ਨਾ?
ਮੈਂ ਕਿਹਾ ਤੁਹਾਡੇ ਕਹਿਣ ਤੇ, ਤੁਸੀਂ ਕਹਿ ਤਾ ਤੇ ਬਸ ਹੁਣ ਪੱਕਾ, ਤੁਹਾਡੀ ਹੁਣ ਆਪਾਂ ਗੱਲ ਮੋੜ ਨਹੀਂ ਸਕਦੇ।
ਪੱਕਾ ਡਨ। ਚਲੋ ਠੀਕ ਆ। ਬਾਕੀ ਅਸੀਂ ਕਹਿੰਦੇ ਵੀਰ ਜੀ ਚੰਗਾ ਸਾਫ ਸੁਥਰਾ ਕੰਮ ਕਰੀਏ ਆਪਾਂ ਵੀ, ਤੇ ਕਿਸੇ ਦੀ ਬਦਦੁਆਈ ਲਈਏ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਜੇ ਆਪਾਂ ਕਿਸੇ ਨਾਲ ਮਾੜਾ ਗਲਤ ਕੰਮ ਕਰਾਂਗੇ ਤਾਂ ਭਾਜੀ ਲੋਕੀ ਬਦਦੁਆਈਆਂ ਬੜੀਆਂ ਦਿੰਦੇ।
ਬਾਕੀ ਵੀਡੀਓ 'ਚ ਆਪਾਂ ਇਹ ਵੀ ਦੱਸਾਂਗੇ, ਇੱਕ ਤੇ ਕੁਛ ਆਪਣੇ ਬਾਰੇ ਦੱਸਾਂਗੇ, ਕੁਛ ਇਹ ਵੀ ਦੱਸਾਂਗੇ ਵੀ ਵੀਡੀਓ ਤੋਂ ਮਾਲ ਕਿੱਦਾਂ ਲੈਣਾ ਚਾਹੀਦਾ ਵਾ, ਕਿੱਦਾਂ ਆਪਾਂ ਧੋਖੇ ਤੋਂ ਬਚ ਸਕਦੇ ਹਾਂ, ਕਿੱਦਾਂ ਆਪਾਂ ਸਹੀ ਪਸ਼ੂ ਲੈ ਸਕਦੇ ਹਾਂ, ਇਹ ਸਾਰੀਆਂ ਗੱਲਾਂ।
ਹਾਂ ਹਾਂਜੀ। ਕਿੱਦਾਂ ਧੋਖੇ ਦਾ। ਹਾਂ, ਤੁਸੀਂ ਸਾਰਾ ਕੁਝ ਦੱਸਣਾ, ਕੋਈ ਵੀ ਆਪਾਂ ਗਾਂ ਆ ਜਾਂ ਮੱਝ ਆ, ਕੋਈ ਕਿੱਦਾਂ ਲੈਣਾ, ਕਿਹੜੇ ਤਰੀਕੇ ਨਾਲ।
ਹਾਂਜੀ ਹਾਂਜੀ।
ਹਰ ਕੋਈ ਪੈਸਾ ਭਾਜੀ ਖੂਨ ਪਸੀਨੇ ਦਾ ਬੜਾ ਪੈਸਾ ਵਾ, ਔਖਾ ਬੰਦਾ।
ਹਾਂਜੀ ਹਾਂਜੀ।
ਜੇ ਆਪਾਂ ਪੈਸੇ ਵੱਟ ਕੇ ਬੁੱਝ ਪਾਏ ਭਾਜੀ, ਲੋਕੀ ਬਦਦੁਆਈਆਂ ਬੜੀਆਂ ਦਿੰਦੇ, ਬੜੀ ਬਦਦੁਆ ਲੋਕੀ ਦਿੰਦੇ।
ਹਾਂਜੀ ਹਾਂਜੀ। ਤੇ
ਮੰਨ ਲਾ ਕਿਸੇ ਨੂੰ ਡੰਗਰ ਜਾਂਦਾ ਨਾ, ਜੇ ਆਪਾਂ ਮੋੜ ਮੋੜ ਨਹੀਂ ਨਾ ਕਰਦੇ, ਅਗਲੇ ਸਰਾਫ ਦੇ ਦਿੰਦੇ ਹੀ ਦਿੰਦੇ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਇਹਦਾ ਕਿਸੇ ਨੇ ਪੈਸੇ ਕਿੱਦਾਂ ਜੋੜੇ, ਕਿਸੇ ਨੇ ਨਹੀਂ ਜੋੜੇ। ਇੱਕ ਸਿਰਫ ਭਾਜੀ ਪੈਸਿਆਂ ਬਦਲੇ ਆਪਾਂ ਕਿਸੇ ਗਰੀਬ ਦੀ ਬਦਦੁਆਈ ਲੈਣੀ, ਕੀ ਫਾਇਦਾ?
ਹਾਂਜੀ ਹਾਂਜੀ।
ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਨਹੀਂ, ਗੱਲ ਤੁਹਾਡੀ ਸਹੀ ਜੇ।
ਪੈਸੇ ਅੱਜ ਤੁਹਾਡੀ ਬੁੱਚ, ਕੱਲ੍ਹ ਮੇਰੇ ਬੁੱਚ।
ਬਾਕੀ
ਪੈਸੇ ਜਿਹੜੇ ਕਿਸੇ ਗਰੀਬ ਨੇ ਗਾਂ ਹੀ ਆ, ਮਤਲਬ ਕਿ ਘਰ ਚੋਣ ਲਈ ਲਈ ਕੋਈ ਦੋ ਸੌ ਪੀਣੇ ਆ, ਆਪਾਂ ਇਹਦੇ ਕੋਲ ਦੁੱਧ ਹੋਵੇ ਹੁਣ ਦੋ ਕਿਲੋ, ਤਾਂ ਆਪਾਂ ਕਹਿ ਦਈਏ ਅੱਠ ਨੌ ਕਿਲੋ, ਛੇ ਕਿਲੋ, ਭਾਜੀ ਬਦਦੁਆਈਆਂ ਤਾਂ ਕੱਢਣੀਆਂ ਕੱਢਣੀਆਂ,
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਉਹੋ ਜਿਹੀ ਕਮਾਈ 'ਚ ਬਰਕਤ ਵੀ ਨਹੀਂ ਹੁੰਦੀ।
ਬਰਕਤ ਨਹੀਂ ਹੈਗੀ। ਮੈਂ ਤਾਂ ਨਾ ਜਿਹੜਾ ਇਹ ਕੰਮ ਕਰਦਾ ਨਾ, ਉਹਦਾ ਰਹਿੰਦਾ ਕੱਖ ਨਹੀਂ, ਜੇ ਮੈਂ ਹਿਸਾਬ ਲਾਇਆ ਜੇ।
ਹਾਂਜੀ। ਆਹੋ ਇਸ ਚਲੋ।
ਅਸੀਂ ਤੇ ਮੰਨ ਲਓ ਹੁਣ ਮੈਨੂੰ ਜੇ ਕੋਈ ਮਾੜੀ ਦੇ ਦੂੰ ਨਾ, ਤੇ ਮੈਂ ਤਾਂ ਮੰਨ ਲਓ ਘਾਟੇ ਨਾਲ ਵੇਚ ਲੂੰਗਾ, ਦੋ ਹਜ਼ਾਰ ਚਾਰ ਪੰਜ ਘਾਟਾ ਪਾ ਲੂੰਗਾ, ਪਰ ਮੇਰੀਆਂ ਅੰਦਰਾਂ ਕਲਪਦੀਆਂ ਰਹਿਣੀਆਂ ਨਾ, ਬਦਦੁਆਈਆਂ ਦੇਣੀਆਂ ਦੇਣੀਆਂ
ਹਾਂਜੀ। ਤੇ ਬਾਕੀ ਚਲੋ ਤੁਸੀਂ ਤਾਂ ਕਿਤੇ ਗਾਂ ਵੇਚ ਲਈ, ਤੁਹਾਡੀ ਅੱਖਾਂ ਤੋਂ ਦੂਰ ਚਲ ਜਾਣੀ, ਤੁਸੀਂ ਚਾਰ ਪੰਜ ਹਜ਼ਾਰ ਘੱਟ।
ਬਸ। ਤੇ ਜਿਹੜੇ ਵੀ ਜਿਹੜੇ ਵੀਰ ਨੇ ਕੋਈ ਭਾਈ ਕਿੱਦਾਂ ਮਿਹਨਤ ਕਰਦਾ, ਕਿੱਦਾਂ ਨਹੀਂ ਕਰਦਾ,
ਤੇ ਜਿੰਨੇ ਘਰੇ ਹੀ ਰੱਖਣੀ ਆ ਤੇ ਜਦੋਂ ਹੀ ਗਾਂ ਮੱਝ ਵੇਖਣੀ ਤੇ ਉਦੋਂ ਹੀ ਫਿਰ।
ਉਦੋਂ ਬਦਦੁਆਈਆਂ ਦੇਣੀਆਂ ਦੇਣੀਆਂ ਨੇ। ਜਦੋਂ ਦੋ ਟਾਈਮ ਚੋਣੀਆਂ ਨੇ, ਉਦੋਂ ਗਾਲਾਂ ਕੱਢਣੀਆਂ।
ਹਾਂਜੀ ਹਾਂ। ਤੇ ਬਾਕੀ ਜਿਹੜਾ ਵਾ।
ਭਾਵੇਂ ਆਪਾਂ ਮੰਨ ਲਓ ਪੈਸੇ ਬੁੱਚ ਵੱਟ ਕੇ ਪਾ ਲਈਏ ਨਾ, ਤੇ ਆਪਾਂ ਭਾਵੇਂ ਬਦ ਦਵਾਈਆਂ ਜਿਹੜੀਆਂ ਨਾ ਉਹ ਬਹੁਤ ਹੀ ਜ਼ਿਆਦੀਆਂ ਲੱਗਦੀਆਂ ਲੋਕਾਂ ਦੀਆਂ।
ਹੂੰ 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 ਤੇ ਤਾਂਹੀਓ ਆਪਾਂ ਵਾਰ-ਵਾਰ ਬੇਨਤੀ ਇਹੀ ਕਰਦੇ ਹਾਂ ਕਿ ਆਪਣੀ ਅਗਲੇ ਦੇ ਘਰੋਂ ਹੀ ਚੁਆਈ ਕਰਕੇ ਚੋ ਕੇ ਲਓ।
ਤੇ ਮੈਂ ਤਾਂ ਇਹੋ ਆਂਦਾ ਵੀਰ ਜੀ, ਜਿੱਥੋਂ ਲੈਣਾ ਦੋ ਡੰਗ ਡੰਗਰ ਚੋ, ਜੇ ਆਪਾਂ ਵੀ ਲੈਣੇ ਤਾਂ ਆਪਾਂ ਵੀ ਦੋ ਡੰਗ ਚੋ ਕੇ ਲੈਣਾ।
ਹਾਂਜੀ ਹਾਂਜੀ।
ਆਪਾਂ ਹੁਣ ਇਹ ਨਹੀਂ ਧਾਰਾਂ ਮਾਰੀਆਂ ਲੱਦੋ ਤੇ ਦੋ ਗੱਡੀ 'ਤੇ ਲੱਦ ਕੇ ਲੈ ਜਾਓ। ਚੋ ਦੋ ਡੰਗ, ਪੈਸੇ ਆਪਾਂ ਵੀ ਗਾਹ ਦੇਣੇ ਤਾਂ ਆਪਾਂ ਵੀ ਲੈਣੇ ਕਿਸੇ ਕੋਲ।
ਠੀਕ ਹੈ। ਹਾਂਜੀ ਹਾਂਜੀ।
ਪਹਿਲੋਂ ਆਪਣੇ ਬੋਝੋਂ ਦੇ ਕੇ ਆਉਣੇ, ਫਿਰ ਕਿਸੇ ਦੇ ਬੋਝੋਂ ਬਾਅਦ ਕਢਾਉਣੇ ਆ।
ਹਾਂਜੀ ਹਾਂਜੀ।
ਇਹ ਗੱਲ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਇਹ ਤੋਂ ਹੀ ਆਪਾਂ ਕਰ ਲੈਣੀ ਆ। ਤੇ ਕਿੰਨਾ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਤੇ ਹੈਗਾ ਦਸ ਕਿਲੋ, ਪਰ ਆਪਾਂ ਇਹਦੇ ਕੋਲ ਅੱਠ ਕਿਲੋ ਦੀ ਗਰੰਟੀ ਦੇਵਾਂਗੇ, ਜਿਹੜਾ ਲੀਟਰ ਵਾਲਾ ਦੁੱਧ ਆ ਪੱਕਾ ਠੰਡਾ ਪਾਣੀ ਉਹਦਾ ਅੱਠ ਕਿਲੋ ਜੇ ਜਿਹੜਾ ਲੀਟਰ ਮਾਰ ਕੇ।
ਅੱਛਾ, ਪੱਕਾ ਦੁੱਧ ਹੈਗਾ ਜੇ? ਤੋਰ।
ਦੁੱਧ ਵੀ ਇਹਦਾ ਕੁੜੀ ਦਾ ਸੈਂਪਲ ਬੜਾ ਪੰਜ ਤੋਂ ਬਾਹਰ ਸੈਂਪਲ ਆਉਂਦਾ ਇਹਦਾ।
ਠੀਕ ਆ, ਖੋਲੋ ਵੀਰ ਜੀ, ਤੋਰ ਦਈਏ ਫਿਰ। ਉਹ ਤਰ੍ਹਾਂ ਹੈ ਠੰਡੀ ਧੀਰੀ ਆ।
ਵੰਗਾ ਪਾ ਕੇ ਭਾਈ ਭਾੜਾ ਪਾਓ, ਵੰਗਾ ਪਾ ਕੇ ਭਾੜਾ ਪਾ ਕੇ
ਅੱਛਾ, ਬਾਕੀ ਚਿੱਟੇ ਰੰਗ ਦੀ ਗਾਂ ਆ, ਬੜੀ ਸੋਹਣੀ ਆ, ਸਾਂਭੀ ਵੀ ਚੰਗੀ ਆ। ਚਲੋ ਹੈਗੀ ਜਿਹੜੀ ਸਟਰਕਚਰ ਜਿਹੜਾ ਇਹਦਾ ਸਾਹੀਵਾਲ ਦਾ ਵਾ, ਤੇ ਰੰਗ ਜਿਹੜਾ ਇਹਦਾ ਐਚ ਐਫ ਗਾਵਾਂ ਵਾਲਾ ਵਾ।
ਗਾਂ ਭਾਜੀ। ਚਲੋ ਅਸੀਂ ਕਿਹੜੀ ਚੈੱਕ ਕਰਾਈ ਆ ਘਰ ਵਾਲੇ ਆਂਦੇ ਡੇਢ ਤੇ ਚਵਾ ਭਾਜੀ ਕੋਈ ਚਵਾਜ ਕੋਈ ਨੂੰ ਫੇਲ ਹੀ ਨਹੀਂ ਕਰ ਸਕਦਾ ਜਿੰਨਾ ਚਵਾ ਲੱਗਾ ਦਾ।
ਅੱਛਾ, ਠੀਕ।
ਜਿਹੜੇ ਵੀਰ ਕੋਲ ਲਈ ਨਾ ਗਾਂ, ਇੰਨੀ ਮਾਰਦਾ ਨਹੀਂ ਤਾਂ ਉਹਨੇ ਗਾਂ ਦਿੱਤੀ ਆ ਮੈਨੂੰ ਦਾ ਵੀਰ ਤੋਂ ਲੈ ਜਾ, ਧਾਰ ਨਾ ਮਾਰ, ਦੁੱਧ ਘੱਟ ਹੋਊ ਮੈਨੂੰ ਫਿਰ ਕਹੀਂ ਤੂੰ।
ਹਾਂਜੀ। ਅੱਛਾ, ਠੀਕ ਆ।
ਤੇ ਬੰਦੇ ਭਾਜੀ ਸੌ ਚੋਂ ਇੱਕ ਹੀ ਹੁੰਦਾ ਜੀ ਇਹਨਾਂ ਦਾ।
ਠੀਕ ਆ।
ਭਾੜਾ ਪਾ ਕੇ ਤੇ ਭਾਜੀ ਵੰਗਾ ਪਾ ਲਓ ਭਾਵੇਂ।
ਠੀਕ ਆ।
ਹਾਂ,
ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ ਭਾਜੀ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ।
ਇਹ ਮਤਲਬ ਸੂਈ ਨੂੰ ਕੋਈ ਤਿੰਨ ਕੁ ਮਹੀਨੇ ਹੋ ਗਏ ਤੇ ਗਾਂ ਮਹੀਨਾ ਉਹ ਟੀਕਾ ਲਾਏ ਨੂੰ ਉਹਦਾ ਭਰਾ ਨੂੰ ਹੋ ਗਿਆ ਜੀ। ਮੈਂ ਉਹਦੀ ਗਰੰਟੀ ਨਹੀਂ ਦਿੰਦਾ ਪਰ ਕੋਈ ਭਾਜੀ ਦੁੱਧ ਕੀ ਇੱਕ ਚੋਣ ਦਾ ਮਜ਼ਾ ਬੜਾ ਜੀ, ਬਹੁਤਾ ਚੋਣ ਦਾ ਮਜ਼ਾ।
ਬਾਕੀ ਇਹ ਆ ਕਿ ਇਹਦਾ ਦੁੱਧ ਮੱਝਾਂ ਵਰਗਾ ਹੋਊਗਾ। ਅੱਛਾ।
ਹੁਣ ਵੀ ਦੋ ਚਾਰ ਦਿਨ ਮੌਸਮ ਬਦਲ ਗਿਆ, ਮੰਨ ਲਓ ਹੁਣ ਦੋ ਚਾਰ ਦਸ ਦਿਨ ਸਾਂਭ ਲਈ ਨੇ ਚੰਗੀ ਸੇਵਾ ਕਰਦੀ, ਦੁੱਧ ਫਿਰ ਇਹਨੇ ਬਾਰਾਂ ਤੇਰਾਂ ਕਿਲੋ ਸੱਜਣਾ ਆਰਾਮ ਨਾਲ, ਬੱਧੀ ਵੀ ਸੋਹਣੀ ਲੱਗਦੀ ਘਰ।
ਹਾਂਜੀ ਹਾਂਜੀ। ਠੀਕ ਆ। ਤੇ ਚਲੋ ਮਾਨਤਾਨ ਮਾਨਤਾਨ ਕਰ ਦੋਗੇ?
ਚਿੱਚੜ ਨਹੀਂ ਵੇਲੋ, ਕੋਈ ਚਿੱਚੜ ਨਹੀਂ ਇਹਨੂੰ ਹੈਗਾ ਵੇਲੋ। ਮਾਂ ਤਾਂ ਦੋ ਚਾਰ ਸੌ ਭਾਜੀ ਹੁਣ ਇਹ ਤੋਂ ਜ਼ਿਆਦਾ ਮਾਂ ਤਾਂ ਦਾ ਕੰਮ ਨਹੀਂ ਹੈ। ਸੋਹਣੀ ਬੈਠ ਆ, ਵੱਛੀ ਚੰਗੀ ਆ।
ਚਲੋ ਠੀਕ ਹੈ ਫਿਰ।
ਹਾਂ,
ਤੇ ਹੁਣ ਆ ਮੱਝ ਬੱਚੇ ਤੋਂ ਬਿਨਾਂ ਹੀ ਆ।
ਇਹ ਬੱਚੇ ਤੋਂ ਬਿਨਾਂ ਜੇ। ਇਹਨੂੰ ਸੂਈ ਨੂੰ ਭਾਜੀ ਮਹੀਨੇ ਤੋਂ ਬਾਅਦ ਟਾਈਮ ਹੋ ਗਿਆ ਜੀ।
ਤੇ ਦੁੱਧ ਕਿੰਨਾ ਜੇ?
ਦੁੱਧ ਇਹਦੇ ਕੋਲ ਹੋਊਗਾ ਨੌ ਕਿਲੋ, ਇਹਦੀ ਬਾਬਾ ਅੱਠ ਕਿਲੋ ਦੀ ਗਰੰਟੀ ਦਵਾਂਗੇ। ਲੀਟਰ ਮਾਰ ਕੇ ਮੇਰੇ ਘਰ ਕੋਈ ਦੋ ਲੱਖ ਤੋਂ ਖੜੇ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਇਹ ਸਾਡੇ ਕੋਲ ਉਹਨਾਂ ਕੋਲ ਮਿਲੀ ਤੇ ਪਹਾੜੀ ਦੇ ਹੁਣ ਤਰੀ ਸਾਡੇ ਕੋਲ ਕਿਸੇ ਉੱਪਰੇ ਥਾਂ ਦੀ ਟੀਕਾ ਲਵਾ ਸਕਦੀ ਹੈ।
ਠੀਕ ਹੈ ਜੀ।
ਹਾਂ, ਵੱਡੀ ਮੱਝ ਇਹ ਨਹੀਂ ਕੋਈ ਛੋਟੀ ਜੀ ਹੈ। ਦੁੱਧ ਇਹਦੇ ਕੋਲ ਦਸ ਗਿਆਰਾਂ ਕਿਲੋ ਹੀ। ਪੱਠੇ ਪੁੱਠੇ ਤੁਹਾਨੂੰ ਪਤਾ ਹੁਣ ਤੁਰ ਪਏ, ਹੁਣ ਹੋ ਜਾਣਾ ਦੁੱਧ ਫੇਰ, ਹੁਣ ਘਟੀ ਦੁੱਧ ਉਹਨਾਂ ਕੋਲ ਵੀ, ਉਹ ਘਰ ਆ ਜਾਂਦੇ ਜੀ। ਅੱਠ ਕਿਲੋ ਭਾਜੀ ਕੰਡਿਆਂ ਦੁੱਧ ਮਿਲ ਕੇ ਖੜੇ ਕੋਈ। ਆਹ ਹੁਣ ਇਹ ਵੀ ਢੁੱਕਦੀ ਹੁੰਦੀ ਥੱਲੇ ਬਾਜੀ ਦੋ ਚਾਰ ਚਲੋ
ਤੇ ਇਹਦਾ ਮੁੱਲ ਫਿਰ? ਤੇ ਆਹ ਮੱਝ ਦਾ ਮੁੱਲ ਫਿਰ?
ਇਹ ਦੇ ਦਈਏ ਬਵੰਜਾ ਦੀ।
ਬਵੰਜਾ ਹਜ਼ਾਰ ਦੀ।
ਹਾਂਜੀ, ਇਕਵੰਜਾ ਹਜ਼ਾਰ ਦੀ ਭਾਜੀ ਹਾਂ ਨਹੀਂ ਦੇਵਾਂਗੇ, ਦੋ ਡੰਗ ਚੋ ਕੇ ਲੀਟਰ ਮਾਰ ਕੇ ਖੜੇ ਮੇਰੇ ਘਰ ਕੋਈ।
ਕਿ ਛੋਟ ਕਰਨੀ ਵਿੱਚ? ਤੇ ਦੁੱਧ ਅੱਠ ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ।
ਮੈਂ ਨਾ ਸਾਢੇ ਸੱਤ ਕਿਲੋ ਤਾਂ ਵੀ ਨਾ ਖੜੇ ਹੋਈ ਰਹਿਣ ਤੇ ਵਧੀਆ ਇਹਦੇ।
ਅੱਛਾ, ਠੀਕ ਆ।
ਹਾਂ,
ਤੇ ਆ ਗੱਬਣ ਤਿਆਰ ਹੁੰਦੀ ਥੱਲੇ ਵੀ।
ਇਹ ਭਾਈ ਬਾਨੀ ਬੁਣੀ ਚੰਗੀ ਥੱਲੇ ਜੇ
ਇਹ ਕਿੰਨਾ ਚਵਾਈ ਜਾ ਦੁੱਧ?
ਭਾਈ ਘਰ ਵਾਲੇ ਜਾਂਦੇ ਦਸਾਂ ਤੋਂ ਦਸ ਗਿਆਰਾਂ ਕਿਲੋ ਦੀ, ਪਰ ਮੈਂ ਨਾ ਅੱਠ ਕਿਲੋ ਦੇਈ ਜਾਊ ਵਧੀਆ।
ਚਲੋ ਤੋਰੋ ਹਾਂ ਫਿਰ ਇਹਨੂੰ।
ਹਾਂ ਰਾਓ
ਦਿਨ ਇਹਨੇ ਥੋੜੇ ਹੀ ਖੜਨੇ ਹੁਣ ਬਸ।
ਪਲੀ ਪੂਰੀ ਚੰਗੀ ਰਾਈ ਦੀ ਹੋਈ ਆ, ਸੋਬੂ ਕੀ ਦੋ ਚਾਰ ਦਿਨ ਖੜੂਗੀ ਬਸ। ਹੁਣ ਪੁੜੇ ਪੁੜੇ ਵੇਖੋ, ਤੋੜੇ ਮਾਰਦਾ ਪੁੜਿਆਂ ਦੇ ਵੀ, ਸਿੰਘ ਦੇ ਵੱਡੇ ਪਰ।
ਠੀਕ ਹੈ ਜੀ। ਹਾਂਜੀ ਹਾਂਜੀ। ਸਿੰਗੇ ਤੇ ਕਿਸੇ ਨੇ ਵੜਤੇ ਆ, ਛੋਟੇ ਛੋਟੇ ਹੀ ਕਰਦੇ ਆ। ਉਹ ਦੇਖ ਸਕਦੇ ਜੀ। ਤੇ ਮੁੱਲ ਇਹਦਾ ਫਿਰ?
ਇਹ ਵੀ ਦੇ ਦਈਏ ਸੇਮ ਹੀ ਇੰਨੇ ਦੀ ਦੇ ਦਈਏ ਇਕਵੰਜਾ ਦੀ।
ਅੱਛਾ, ਇਕਵੰਜਾ ਇਕਵੰਜਾ ਜੀ।
ਪਰ ਭਾਈ ਇਹਨੇ ਤਾਜੀ ਸੋਨਾ ਵੇਖੋ, ਪੁੜੇ ਤੋੜ ਆਈ, ਦੋ ਚਾਰ ਦਿਨ ਲੈ ਜਾਊਗੀ ਬਸ।
ਠੀਕ ਆ,
ਬਾਕੀ ਤਿੱਪਨ ਤੋਂ ਪੰਜਾਹ ਓਕੇ, ਬਿਲਕੁਲ ਓਕੇ ਜੀ।
ਠੀਕ ਹੈ ਜੀ।
ਦੋ ਚਾਰ ਦਿਨ, ਇੱਕ ਦੋ ਦਿਨ ਹੀ ਖੜਨੇ, ਦੋ ਤਿੰਨ ਦਿਨ ਹੀ ਲੈ ਜਾਊ ਬਸ ਉਹਦੇ ਹੋਰ। ਦੇਖੋ ਥੱਲੇ ਬਾਹਰ ਮੂੰਹ ਚੰਗੀ ਜਾਊ ਥੱਲੇ ਉਹ
ਤੇ ਹੁਣ ਇੱਕ ਬਾਹਰ ਨੀਲੀ ਦੀ ਮੱਝ ਬੱਝੀ, ਉਹ ਵੀ ਦਿਖਾ ਦਈਏ।
ਬਾਹਰ।
ਦੱਸੀਏ ਇਹਦੇ ਬਾਰੇ ਫਿਰ।
ਕਿਉਂਕਿ ਭਾਈ ਦੁੱਧ ਤੇ ਚਲੋ ਜਿੱਦ ਕੋਲ ਲਈ ਆ ਭਾਈ ਪ੍ਰੇਮ ਨਾਲ ਆਪਾਂ ਲਿਆਂਦੀ ਆ, ਖਾਸ ਆਪਣੇ ਸੱਜਣ ਉਹਨਾਂ ਕੋਲ ਲਿਆਂਦੀ ਏ।
ਖਾਸ ਸੱਜਣ ਤੁਹਾਡੇ।
ਮੈਨੂੰ ਉਹਦੇ ਪੰਜ ਕਿਲੋ, ਚਲ ਆਪਾਂ ਚਾਰ ਕਿਲੋ ਦੁੱਧ ਹੀ ਹੋਊਗਾ, ਮਾਸਾ ਘੱਟ ਵੀ ਸਕਦਾ ਚੌਂ ਤੋਂ।
ਅੱਛਾ। ਅੱਛਾ, ਠੀਕ ਆ।
ਹਾਂ, ਉਹਨਾਂ ਕੋ ਆਈ ਕੱਲ ਹੀ ਆਪਾਂ ਲਿਆਂਦੀ ਇਹਨਾਂ ਕੋਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਨਾਲੇ ਭਾਈ ਪ੍ਰੇਮ ਨਾਲ ਕੋ ਫੋਨ ਲਾ ਕੇ ਪੁੱਛ ਲਓ ਦੁੱਧ ਕਿੰਨਾ ਵਾ।
ਅੱਛਾ,
ਆਹੋ, ਨੰਬਰ ਉਹਨਾਂ ਦਾ ਚਲੋ ਸਾਰਿਆਂ ਨੂੰ ਹੈਗਾ ਹੀ ਆ, ਸਾਡੇ ਤੱਕ ਸਾਨੂੰ ਪੁੱਛਣ ਦੀ ਲੋੜ ਹੀ ਨਾ ਪਈ।
ਠੀਕ ਹੈ।
ਉਹਨਾਂ ਨੂੰ ਪੁੱਛ ਲੈ ਭਾਈ ਦੁੱਧ ਕਿੰਨਾ, ਨਾਲੇ ਬਣੀ ਕਿੰਨੇ ਚਿਰ ਦੀ ਆ। ਮੈਨੂੰ ਤੇ ਪੌਣੇ ਕੁ ਦੋ ਮਹੀਨੇ ਬਣੀ ਨੂੰ ਹੋਏ ਆ, ਪਤਾ ਨਹੀਂ ਨਿਕਲੇ ਨਾ ਨਿਕਲੇ, ਆਪਾਂ ਗਰੰਟੀ ਨਹੀਂ ਕੋਈ ਦਿੰਦੇ ਦੀ।
ਅੱਛਾ। ਅੱਛਾ, ਠੀਕ ਆ।
ਹਾਂਜੀ
ਇਹ ਆ ਵੀ ਜਿੱਥੋਂ ਪਿੱਛੋਂ ਆਈ ਆ ਉਹ ਤੁਸੀਂ ਦੱਸਤਾ ਵਾ ਸਾਰਾ।
ਭਾਈ ਪ੍ਰੇਮ ਨਾਲ ਗਵਾਈ, ਸਿੱਧੀ ਗੱਲ ਆ। ਭਾਵੇਂ ਚਲੋ ਨਫਾ ਵੀ ਪਤਾ ਲੱਗਣਾ ਕਿੰਨਾ ਕੁ ਚੋਂ ਆਪਾਂ ਲੈਣਾ ਵਾ, ਉਹਨਾਂ ਨੂੰ ਪੁੱਛ ਲੈ ਕਿੰਨਾ ਕੁ ਨਫਾ ਲੈਣ ਦੇ ਤੋਂ ਨਾਲੇ।
ਅੱਛਾ, ਠੀਕ ਆ,
ਹਾਂ, ਦੁੱਧ ਚਾਰ ਕਿਲੋ ਤੇ ਸੰਘਣਾ ਦਹੀਂ ਵਰਗਾ ਜੇ, ਜਿਹੜਾ ਆਪਾਂ ਚਾਰ ਕਿਲੋ ਲੀਟਰ ਦਾ ਮਿਲ ਲੈਣਾ ਦੁੱਧ।
ਠੀਕ ਆ। ਚਾਰ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਹੈਗਾ।
ਇਹ ਅੱਜ ਹੀ ਆਈ ਜੇ ਸਵੇਰੇ ਇਹਨਾਂ ਕੋਲ।
ਬਾਕੀ ਇਹ ਆ ਵੀ ਇੱਕ ਹਿਸਾਬ ਦੀ ਇਹਦੀ ਜਾਨ ਬਚਾਉਣ ਵਾਲੀ ਗੱਲ ਹੀ ਆ।
ਹਾਂ, ਅੱਜ ਆਈ ਜੇ, ਅੱਜ ਹੀ ਸਵੇਰੇ।
ਅੱਛਾ, ਅੱਜ।
ਹਾਂਜੀ, ਆਪਾਂ ਨਾ ਹੱਥ ਲਾ ਸਾਨੂੰ ਨਾ ਚੋਈ ਚੋਈ, ਮੈਨੂੰ ਤੇ ਚਾਰ ਕਿਲੋ ਦੁੱਧ ਆ।
ਤੇ ਮੁੱਲ?
ਇਹ ਭਾਈ ਜਿੱਦਾਂ ਸੋਹਣੀ ਸਾਣੀ ਹੈ, ਚਲੋ ਗੱਭਣ ਮੈਂ ਚੈੱਕ ਕਰਾਉਣੀ ਸੀ ਤੇ ਡਾਕਟਰ ਨੂੰ ਨਹੀਂ ਆਇਆ।
ਹਾਂਜੀ।
ਜੇ ਗੱਭਣ ਨਿਕਲ ਪਏ ਪੌਣੇ ਦੋ ਮਹੀਨੇ ਦੇ ਨਾਲ ਦੱਸੀ ਸਾਨੂੰ, ਅਸੀਂ ਨਹੀਂ ਚੈੱਕ ਕਰਾਈ।
ਹਾਂਜੀ।
ਹੁਣ ਦੇ ਦਈਏ ਚਾਲੀ ਹਜ਼ਾਰ ਦੀ।
ਚਾਲੀ ਹਜ਼ਾਰ ਦੀ।
ਨਾਲੇ ਇਹ ਤੋਂ ਪਤਾ ਲੱਗੂ, ਉਹਨਾਂ ਨੂੰ ਫੋਨ ਲਾ ਕੇ ਪੁੱਛਿਆ ਕਿੰਨਾ ਕੁ ਨਫਾ ਤੁਹਾਨੂੰ ਲੈਣ ਡਿਆ ਚੋਂ।
ਕੀ ਕਰਨੀ ਵਿੱਚ ਛੋਟ ਛਾੜ?
ਇੱਕ ਹਜ਼ਾਰ ਭਾਈ ਛੱਡਾਂਗੇ।
ਅੱਛਾ।
ਜਿਹੜਾ ਕੋਈ ਨੀਲੀ ਨੂਲੀ ਦੀ ਸੋਹਣੀ ਮੱਝ ਆ ਕਿ ਝੋਲ ਖੋਲਾ ਆ, ਸਿਰਫ ਇੱਕ ਹਜ਼ਾਰ ਹੀ ਭਾਈ ਛੋਟ ਹੋਣੀ ਇਹਦੇ ਚੋਂ।
ਹਾਂਜੀ ਹਾਂਜੀ। ਠੀਕ ਆ।
ਆਹੋ, ਇਹ ਤੇ ਨਫੇ ਨਾਲ ਭਾਵੇਂ ਕੋਈ ਕਰ ਲੇ, ਭਾਵੇਂ ਕੋ ਪੁੱਗ ਦੀ ਗੱਲ ਇਹ, ਰੱਬ ਨੂੰ ਪਤਾ ਕਿੰਨਾ ਨਫਾ ਚੋਂ ਲੈਣ ਡਏ ਆਪਾਂ।
ਅੱਛਾ, ਆਪੇ ਪੁੱਛ ਲੈ ਕੋਈ ਉਹਨਾਂ ਦਾ ਸਾਰਾ ਕੁਛ।
ਇਹਦਾ ਬ- ਇਹ ਤੇ ਮਹਾਰਾਜ ਨੂੰ ਪਤਾ ਨਾ ਆਪਾਂ ਨਫਾ ਕਿੰਨਾ ਲੈਣ ਡਏ ਆ।
ਅੱਛਾ,
ਇਹ ਤੇ ਮਹਾਰਾਜ ਨੂੰ ਪਤਾ ਆਪਾਂ ਏਅਰਪੋਰਟ ਦਾ ਮੇਲਾ ਵਾ, ਆਪਾਂ ਕੀ ਨਫਾ ਲੈਣ ਡਏ ਆ।
ਆਹੋ, ਮੇਲੇ ਤੇ ਜਾਣਾ ਫਿਰ ਅੱਜ?
ਮੇਲੇ ਤੇ ਜਾਂਦੇ ਨਾ ਨੂੰ ਵੀ ਦੇਵਾਂਗੇ ਹੁਣ।
ਠੀਕ ਹੈ, ਤਿਆਰੀ ਚੱਲਣ ਦੀ ਪੂਰੀ ਕਿ ਮੇਲੇ ਦੀ?
ਹਾਂਜੀ, ਤਿਆਰੀ ਚੱਲਣੀ ਮਹਾਰਾਜ ਦੇ ਘਰ, ਤੁਹਾਨੂੰ ਪਤਾ ਘਾਟਾ ਕੋਈ।
ਹਾਂਜੀ ਹਾਂਜੀ, ਠੀਕ।
ਬਸ ਮੈਂ ਤਾਂ ਨਾ ਸੱਚਾ ਸੁੱਚਾ ਕੰਮ ਕਰੀਏ ਤੇ ਵਧੀਆ ਵਾ, ਕੋਈ ਘਾਟਾ ਨਹੀਂ ਮਹਾਰਾਜ ਦੇ ਘਰ। ਜੇ ਝੂਠ ਨਾਲ ਕੰਮ ਕਰਾਂਗੇ ਤੇ ਭਾਈ ਕਿੰਨਾ ਚਿਰ ਚੱਲਣਾ ਵਾ?
ਹਾਂਜੀ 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 ਹਾਂਜੀ,
ਥੋੜਾ ਚਿਰ ਹੀ ਹੁੰਦਾ, ਬੰਦਾ ਇੱਕ ਵਾਰ ਬੋਝੇ ਭਰ ਲੈਂਦਾ, ਮੁੜ ਕੇ ਕੁਛ ਨਹੀਂ ਰਹਿੰਦਾ ਪੱਲੇ, ਖਤਮ ਕਹਾਣੀ ਹੁੰਦੀ ਦੋ ਦਸਾਂ ਵੀਹ ਦਿਨਾਂ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੀ।
ਅਗਵਾ ਖਿੱਚੀ ਯਾਰਾ।